ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਿਤੇ ਸਫਰੇ ਸ਼ਹਾਦਤ, ਕਿਤੇ ਸਿਜਦਾ ਸ਼ਹਾਦਤ, ਕਿਤੇ ਦਾਸਤਾਨ ਸ਼ਹਾਦਤ, ਗੁਰਮੁਖ ਪਿਆਰਿਓ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਕਿ ਜੋ ਉਹਨਾਂ ਨੇ ਗੁਰਮੁਖ ਪਿਆਰਿਓ ਇਤਿਹਾਸ ਸਿਰਜਿਆ ਸਰਸਾ ਦੇ ਕੰਢੇ ਤੇ। ਉਹਨਾਂ ਜਿਨ੍ਹਾਂ ਗੁਰਮੁਖ ਪਿਆਰਿਓ ਪਵਿੱਤਰ ਕੁਰਾਨ ਦੀਆਂ ਕਸਮਾਂ ਖਾਧੀਆਂ ਸੀ, ਆਟੇ ਦੀਆਂ ਗਊਆਂ ਬਣਾ ਕੇ ਕਸਮਾਂ ਖਾਧੀਆਂ ਸੀ, ਜਿਨ੍ਹਾਂ ਪਹਾੜੀ ਰਾਜਿਆਂ ਨੇ ਮਹੀਨਿਆਂ ਬੱਧੀ ਘੇਰਾ ਪਾਈ ਰੱਖਿਆ ਸੀ ਸਤਿਗੁਰ ਨੂੰ ਅਨੰਦਪੁਰ ਸਾਹਿਬ ਦੇ ਕਿਲੇ ਨੂੰ, ਪਰ ਉਹ ਕਸਮਾਂ ਤੋੜ ਗਏ ਆਪਣੀਆਂ। ਆਟੇ ਦੀਆਂ ਗਊਆਂ, ਪਹਾੜੀ ਰਾਜੇ, ਪਵਿੱਤਰ ਕੁਰਾਨ, ਮੁਗਲ ਬਾਦਸ਼ਾਹ। ਤਾਂ ਹੀ ਸਤਿਗੁਰਾਂ ਨੇ ਜਦੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾਉਣ ਵੇਲੇ 52 ਬਚਨ ਕੀਤੇ ਨਾ, ਉਹਨਾਂ 52 ਬਚਨਾਂ ਚੋਂ 26ਵਾਂ ਬਚਨ ਪੜ੍ਹੋ ਸਤਿਗੁਰ ਦਾ, ਜਿਹੜਾ 26 ਨੰਬਰ ਆ, 52 ਬਚਨਾਂ ਚੋਂ 26ਵਾਂ ਬਚਨ ਆ ਨਾ, ਸਤਿਗੁਰ ਨੇ ਉਚਾਰਿਆ ਕਿ ਜਿਹੜਾ ਗੁਰੂ ਦਾ ਸਿੱਖ ਆ ਉਹ ਕਿਸੇ ਨੂੰ ਸਹੁੰ ਦੇ ਕੇ ਵਿਸ਼ਵਾਸ ਨਾ ਦੇਵੇ ਆਪਣਾ, ਤੇ ਕਿਸੇ ਦੀ ਸਹੁੰ ਤੇ ਵਿਸ਼ਵਾਸ ਨਾ ਕਰੇ। ਖਿਆਲ ਕਰਿਓ, ਬੜੇ ਧਿਆਨ ਨਾਲ ਸੁਣਨ ਵਾਲਾ ਬਚਨ ਹੈ ਦਸ਼ਮੇਸ਼ ਪਿਤਾ ਦਾ। ਹਜ਼ੂਰ ਸਾਹਿਬ ਜਦੋਂ ਸਤਿਗੁਰਾਂ ਨੇ 52 ਬਚਨ ਅਸੀਂ ਪੜ੍ਹਦੇ, 26ਵਾਂ ਬਚਨ ਆ ਕਿ ਸਿੱਖ ਨਾ ਕਿਸੇ ਦੀ ਕਸਮ ਤੇ ਵਿਸ਼ਵਾਸ ਕਰੇ ਤੇ ਨਾ ਕਿਸੇ ਨੂੰ ਕਸਮ ਖਾ ਕੇ ਵਿਸ਼ਵਾਸ ਦੇਵੇ। ਕਸਮਾਂ ਹੁੰਦੀਆਂ ਹੀ ਤੋੜਨ ਲਈ ਆ, ਵਾਅਦੇ ਹੁੰਦੇ ਹੀ ਤੋੜਨ ਵਾਸਤੇ ਆ। ਗੁਰਮੁਖ ਪਿਆਰਿਓ, ਕੌਣ ਵਾਅਦੇ ਤੇ ਪੂਰਾ ਉਤਰਦਾ, ਕੌਣ ਕਸਮ ਤੇ ਪੂਰਾ ਉਤਰਦਾ? ਕੋਈ ਵਿਰਲਾ ਮਨੁੱਖ ਹੋਊਗਾ ਜਿਹੜਾ ਜ਼ਬਾਨ, ਇੱਥੇ ਗੁਰੂ ਜਾਮਣ ਕਹਿ ਕੇ ਲੋਕ ਭੁੱਲ ਜਾਂਦੇ ਆ, ਇੱਥੇ ਵਾਅਦੇ ਦੇ ਕਸਮਾਂ ਦੇ ਕੇ ਲੋਕ ਭੁੱਲ ਜਾਂ, ਗੁਰੂ ਦਾ ਵੀ ਡਰ ਭੈ ਨਹੀਂ ਰੱਖਦੇ, ਪਰ ਗੁਰੂ ਫਿਰ ਜਾਮਣੀ ਨਿਭਾਉਂਦਾ ਹੈ ਆਪਣੀ। ਜਾਮਣੀ ਸਾਹਿਬ ਗੁਰਦੁਆਰਾ ਵਜ਼ੀਦਪੁਰ ਫਿਰੋਜ਼ਪੁਰ ਦੀ ਧਰਤੀ ਤੇ ਆ, ਸਤਿਗੁਰ ਨੇ ਜਾਮਣੀ ਨਿਭਾਈ ਸੀ। ਕਿਸੇ ਨੇ ਗੁਰੂ ਦੀ ਜਾਮਣੀ ਦੇ ਕੇ ਮੁੜ ਕੇ ਭੁੱਲ ਗਿਆ ਤੇ ਫਿਰ ਗੁਰੂ ਨੇ ਜਾਮਣੀ ਨਿਭਾਈ ਉੱਥੇ ਆਪਣੀ। ਪਰ ਮਾਫ ਕਰਿਓ, ਸਤਿਗੁਰਾਂ ਨੇ ਆਖਿਆ ਸਿੱਖ ਨਾ ਸਹੁੰ ਦੇ ਕੇ ਵਿਸ਼ਵਾਸ ਦੇਵੇ ਤੇ ਨਾ ਸਹੁੰ ਤੇ ਵਿਸ਼ਵਾਸ ਕਰੇ, ਕਿਉਂਕਿ ਉਹ ਕਸਮਾਂ ਖਾ ਕੇ ਭੁੱਲ ਗਏ। ਅਜੇ ਅਨੰਦਪੁਰ ਸਾਹਿਬ ਛੱਡਿਆ ਹੀ ਸੀ, ਸਰਸਾ ਤੇ ਪਹੁੰਚੇ, ਪਰ ਪਿੱਛਾ ਕਰ ਲਿਆ ਗੁਰਮੁਖ ਪਿਆਰਿਓ। ਫਿਰ ਵਿਦਵਾਨ ਕਹਿੰਦਾ, ਤੁਰਕਾਂ ਛੇੜ ਲਈ ਜੰਗ ਰਾਤ ਵੇਲੇ, ਤੋੜਾ ਕਿਸੇ ਪਾਸੇ ਮੋੜਾ ਕਿਸੇ ਪਾਸੇ, ਸਤਿਗੁਰ ਸਿੰਘਾਂ ਦਾ ਦਲ ਨਖੇੜ ਦਿੱਤਾ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ, ਸਾਬਰ ਸੋਹਣਿਆਂ ਸੁਨੱਖਿਆਂ ਬੱਚਿਆਂ ਦਾ ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ। ਸਰਸਾ ਤੇ ਪਰਿਵਾਰ ਵਿਛੋੜਾ ਵੱਡੇ ਸਾਹਿਬਜ਼ਾਦੇ ਸਤਿਗੁਰ ਦੇ ਨਾਲ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਉਂਗਲ ਫੜ ਕੇ ਸਰਸਾ ਤੇ ਪਰਿਵਾਰ ਵਿਛੋੜਾ।
ਸਰਸਾ ਤੇ ਮਾਤਾ ਗੁਜਰ ਕੌਰ ਦੇ ਪਾਲਕ ਪੋਤਰੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ, ਸਾਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਉਹ ਸਾਡੇ ਸਾਹਿਬਜ਼ਾਦੇ, ਸਾਡੇ ਬਾਬੇ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਉਹ ਬੱਚੇ ਨਹੀਂ, ਉਹ ਗੁਰਮੁਖ ਪਿਆਰਿਓ ਬਾਬੇ ਨੇ। ਉਮਰ ਬੱਚਿਆਂ ਵਰਗੀ, ਕੁਰਬਾਨੀ ਬਾਬਿਆਂ ਤੋਂ ਵੀ ਵੱਡੀ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਅੱਜ ਉਹਨਾਂ ਨੂੰ ਗੁਰਮੁਖ ਪਿਆਰਿਓ ਯਾਦ ਕਰੀਏ, ਉਹਨਾਂ ਨੂੰ ਨਤਮਸਤਕ ਹੋਈਏ, ਉਹਨਾਂ ਦੀ ਕੁਰਬਾਨੀ ਨੂੰ।